ਦਿੱਲੀ ਫੇਰੀ ਇਲਾਕੇ ਆਇਓ ਮੈਡਮ ਸੋਨੀਆ ਗਾਂਧੀ ਨੂੰ ਮਿਲ ਕੇ ਆਇਓ ਕੀ ਗੱਲਬਾਤ ਹੋਈ ਅਸੀਂ ਉਹਨਾਂ ਨੂੰ ਬੇਨਤੀ ਕਰਨ ਗਏ ਸੀ ਭਈ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਪ੍ਰਤੀਯਾਸੀ ਇਲਾਕੇ ਚ ਪੰਜਾਬ ਦੇ ਵਿੱਚ ਭੇਜ ਦਿੱਤੇ ਨੇ ਜੀ ਅਸੀਂ ਇਸ ਕਰਕੇ ਆਏ ਹਾਂ ਕਿ ਜੇ ਸਾਨੂੰ ਵੀ ਇਸ਼ਾਰਾ ਹੋ ਜਾਵੇ ਤੇ ਅਸੀਂ ਵੀ ਆਪਣਾ ਕੰਮ ਸ਼ੁਰੂ ਕਰੀਏ ਜਿਹੜੀ ਫੋਟੋ ਸੋਨੀਆ ਗਾਂਧੀ ਜੀ ਨਾਲ ਤੜੀ ਬਾਹਰ ਆ ਇਹ ਮੀਡੀਆ ਚ ਜੀ ਤਾਂ ਲੱਗਦਾ ਕਿ ਉਹਦੇ ਵਿੱਚ ਦੋ ਸਾਥੀ ਮਿਸ ਨੇ ਇੱਕ ਤਾਂ ਰਵਨੀਤ ਬਿੱਟੂ ਬੀਜੇਪੀ ਚਲੇ ਗਏ ਮਹਾਰਾਣੀ ਪ੍ਰਨੀਤ कौर ਬੀਜੇਪੀ ਚਲੇ ਗਏ ਜੀ ਤੁਸੀਂ ਕਹਿਆ ਦੋ ਸਾਥੀ ਮਿਸ ਨੇ ਮਿਸ ਨੇ ਜਦੋਂ ਸਾਡੀ ਪਾਰਟੀ ਚ ਨਹੀਂ ਰਹੇ ਫਿਰ ਮਿਸ ਕਿਵੇਂ ਹੋ ਗਏ ਹਮਮ ਤੈਲੀ ਗੱਲ ਹੈ ਹਮਮ ਉਹ ਪਾਰਟੀ ਚ ਨਹੀਂ ਰਹੇ ਇਹ ਉਹਨਾਂ ਦੀ ਆਪਣੀ ਮਰਜ਼ੀ ਹੈ ਹਮਮ ਗਾਣੇ ਬਹੁਤ ਸੁਣਨ ਨੂੰ ਮਿਲਣਗੇ ਅਲੱਗ-ਅਲੱਗ ਵੈਰਾਈਟੀਆਂ ਮਿਲ ਸਕਦੀਆਂ ਹਨ ਪਾਸੇ ਕਰਮਜੀਤ ਤਨਮੋਲ ਉਹ ਵੀ ਸੁਰੀਲੇ ਨੇ ਹੰਸਰਾਜ ਹੰਸ ਰਾਜ ਗਾਇਕ ਨੇ ਪਦਮਸ਼ੀਰੀ ਨੇ ਬਿਲਕੁਲ ਤੇ ਮੁਹੰਮਦ ਸਦੀਕ ਆਪਣੇ ਆਪ ਦੇ ਵਿੱਚ ਮੁਹੰਮਦ ਸਦੀਕ ਨੇ ਨਹੀਂ ਦਰਸਲ ਇਹ ਕਲਾਕਾਰਾਂ ਦਾ ਮੁਕਾਬਲਾ ਨਹੀਂ ਹੂੰ ਇਹ ਮੁਕਾਬਲਾ ਪਾਰਟੀ ਦਾ ਹੈ ਹੂੰ ਕਿਹੜੀ ਪਾਰਟੀ ਆਪਣੇ ਕਿਹੜੇ ਕੈਂਡੀਡੇਟ ਨੂੰ ਕਿੱਥੇ ਭੇਜਦੀ ਹੈ ਹੂੰ ਔਰ ਕੀ ਸੋਚ ਕੇ ਭੇਜਦੀ ਹੈ ਹੂੰ ਤੇ ਪਾਰਟੀਆਂ ਦੀ ਗੱਲ ਹੈ ਮੁਕਾਬਲਾ ਕਹੜਾ ਕਰਾਂ ਤੁਸੀਂ ਕੀ ਹੁੰਦਾ ਕਿਸੇ ਸਿਆਸਤਦਾਨ ਦਾ ਵੀ ਆਪਸ ਵਿੱਚ ਮੁਕਾਬਲਾ ਨਹੀਂ ਸਭ ਨੂੰ ਇਕੱਠੇ ਬੈਠ ਕੇ ਰੋਟੀ ਖਾ ਲੈਂਦੇ ਨੇ ਤੁਸੀਂ ਕਹਿੰਦੇ ਕਿਸੇ ਨਾਲ ਕੀ ਰੋਟੀ ਤੇ ਅਸੀਂ ਤਾਂ ਰੋਟੀ ਇਕੱਠੇ ਹੀ ਹੁੰਨੇ ਆ ਹਮਮ ਜਿੱਦਾਂ ਮੋਲ ਪੜਾ ਲਿਖਾ ਬਚਾਏ ਹਮਮ ਔਰ ਐਸੋੜੇ ਫਿਲਮ ਟੈਕਸੀ ਦੇ ਵਿੱਚ ਉਹਦੀ ਟਮ ਹੈ ਆਵਾਜ਼ ਉਹਦੀ ਬਹੁਤ ਅੱਛੀ ਹੈ ਹਮਮ ਹੈ ਜੀ ਤੇ ਬੜਾ ਅੱਛਾ ਕਲਾਕਾਰ ਹੈ ਬਤੌਰ ਸਿਆਸਤਦਾਨ ਉਹਨੇ ਸਿਆਸਤਦਾਨ ਹੁੰਦੇ ਮੈਂ ਤਾਂ ਉਹਦੀ ਕੋਈ ਸਿਆਸਤ ਦੇਖੀ ਨਹੀਂ ਵਿਚਾਰੇ ਤਾਂ ਅੱਜ ਮੈਂ ਹੰਸਰਾਜ ਹੰਸੀ ਨਾਲ ਮੁਲਾਕਾਤ ਹੋਈ ਉਹਨਾਂ ਨੇ ਕਿਹਾ ਕਹਿੰਦੇ ਜਦੋਂ ਮੈਂ ਫਰੀਦਕੋਟ ਪਹੁੰਚਿਆ ਤਾਂ ਇੱਕ ਅਲੱਗ ਕਿਸਮ ਦੀਆਂ ਵਾਈਬਸ ਆਈਆਂ ਨੇ ਤਾਂ ਜਦੋਂ ਉਸ ਗਲੀ 'ਚ ਨਤਮਸਤਕ ਹੋਣ ਗਿਆ ਤਾਂ ਕਹਿੰਦੇ ਦਿਲ ਨਹੀਂ ਕੀਤਾ ਕਿ ਪੈਰਾਂ 'ਚ ਬੂਟ ਪਾਇਆ ਤਾਂ ਨੰਗੇ ਪੈਰ ਫਰੀਦਕੋਟ ਘੁੰਮਣ ਦਾ ਰਣ ਕੀਤਾ ਉਹਨਾਂ ਨੇ ਕਹਿੰਦੇ ਬਾਬਾ ਫਰੀਦ ਪਤਾ ਨਹੀਂ ਕਿਹੜੀ ਗਲੀ 'ਚੋਂ ਗੁਜ਼ਰੇ ਹੋਣੇ ਆ ਪਰ ਕਹਿੰਦੇ ਮੈਨੂੰ ਬਾਬਾ ਫਰੀਦ ਨੇ ਇੱਥੇ ਬੁਲਾਇਆ ਮੈਂ ਹੁਣ ਇਸ ਨਗਰੀ ਦੀ ਗੁਲਾਮੀ ਕਰਨਾਂ ਹੈ ਸਭ ਨੂੰ ਪਹਿਲਾਂ ਵੀ ਕਿਹਾ ਮੈਂ ਮੁਹੰਮਦ সিদ্দিক ਐ ਹਮ ਅਜੀ ਮੈਂ ਸੇਵਾਦਾਰ ਐ ਮੈਂ ਸਿਆਸਤਦਾਨ ਨਹੀਂ ਹਾਂ ਗੱਲ ਇਹ ਐ ਜੋ ਕਿ ਅਗਲਾ ਕਹਿੰਦਾ ਵੀ ਮੈਂ ਆ ਕਰਨ ਵਾਸਤੇ ਆਇਆ ਇਹ ਮੈਂ ਮੈਨੂੰ ਬੁਲਾਇਆ ਗਿਆ ਜਾਂ ਇਹ ਕੀਤਾ ਗੱਲ ਜੀ ਗੱਲ ਇਹ ਐ ਕੁਝ ਜੁਮਲੇ ਹੁੰਦੇ ਨੇ ਕੁਝ ਸ਼ਗੂਫੇ ਹੁੰਦੇ ਨੇ ਉਹ ਮੈਨੂੰ ਨਹੀਂ ਆਉਂਦੇ ਕਿ ਮੇਰੇ ਤੱਕ ਹਲਕੇ ਦੇ ਸਾਰੇ ਵੋਟਰਾਂ ਦੀ ਐਪਰੋਚ ਐ ਮੈਂ ਆਪਣਾ ਫੋਨ ਕਦੇ ਵੀ ਕਿਸੇ ਪੀਨੂ ਕਿ ਅਕੱਲੇ ਕਿਸੇ ਨੂੰ ਨਹੀਂ ਫੜਾਇਆ ਸੂਲ ਮੇਰੇ ਕੋਲੇ ਹੁੰਦਾ ਅਸਲ ਆਪਣੇ ਆਪ ਦੇ ਵਿੱਚ ਉਲਟੀ ਤਰ੍ਹਾਂ ਚੱਲਦੀ ਆ ਤਾਂ ਜਿਸ ਤਰ੍ਹਾਂ ਤੁਸੀਂ ਸਿੱਧੀਆਂ ਗੱਲਾਂ ਕਰਦੇ ਹੋ ਜਿਸ ਤਰ੍ਹਾਂ ਤੁਸੀਂ ਸਿੱਧੇ ਇਨਸਾਨ ਹੋ ਤੁਹਾਡੇ ਵਰਗਾ ਇਨਸਾਨ ਸਿਆਸਤ 'ਚ ਫਿੱਟ ਬੈਠ ਸਕਦਾ ਫਿੱਟ ਹੋਣਾ ਇੱਕ ਗੱਲ ਨਾਲ ਹੀ ਥੋੜੀ ਹੁੰਦਾ ਬਹੁਤ ਸਾਰੀਆਂ ਸ਼ਾਖਾਵਾਂ ਨੇ ਬਹੁਤ سارے ਰਸਤੇ ਨੇ ਫਿੱਟ ਹੋਣ ਦੇ ਜ਼ਰੂਰੀ ਨਹੀਂ ਹੈ ਕਿ ਤੁਸੀਂ ਝੂਠ ਬੋਲ ਕੇ ਤੋੜ ਜੋੜ ਕਰਕੇ ਐਸਾ ਕੁਝ ਕਰਕੇ ਇਹ ਹੀ ਗੱਲ ਨਹੀਂ ਹੈ ਤੁਸੀਂ ਪਾਰਟੀ ਦੇ ਵਫਾਦਾਰ ਸਿਪਾਹੀ ਬਣ ਕੇ ਔਰ ਲੋਕਾਂ ਦੀ ਸੇਵਾ ਕਰਕੇ ਵੀ ਫਿੱਟ ਰਹੇ ਸਕਦੇ ਜੇ ਦੋ ਪੱਤਰਕਾਰ ਆਪਸ ਵਿੱਚ ਮਿਲ ਜਾਣ ਤੇ ਖਬਰਾਂ ਦੀ ਗੱਲ ਨਾ ਹੋਵੇ ਤਾਂ ਇਹ ਵੀ ਗੱਲ ਨਹੀਂ ਬਣਦੀ ਠੀਕ ਹੈ ਜੇ ਦੋ ਸਿਆਸਤਦਾਨ ਬੈਠਣ ਇੱਕ ਮੁੱਖ ਮੰਤਰੀ ਹੋਵੇ ਤੇ ਦੂਜਾ ਸੰਸਦ ਹੋਵੇ ਸਿਆਸੀ ਚਰਚਾ ਨਾ ਹੋਵੇ ਤਾਂ ਫਿਰ ਸ੍ਰੀਖਸਾਬ ਇਹ ਕਿਵੇਂ ਹੋ ਸਕਦਾ ਹੈ ਸਿਆਸਤ ਤੇ ਗੱਲਬਾਤ ਹੁੰਦੀ ਹੈ ਗੱਲਬਾਤ ਤਾਂ ਹੋਵੇ ਜੇ ਲੀਤੀ ਸਾਂਝੀ ਹੋਵੇ ਹੁਣ ਗੱਲਬਾਤ ਇਸ ਕਰਕੇ ਹੋ ਰਹੀ ਹੈ ਹੋ ਜਾਂਦੀ ਹੈ ਕਿਉਂਕਿ ਅਨੈਸ ਹੋਇਆ ਹੋਇਆ ਸਾਰੀਆਂ ਪਾਰਟੀਆਂ ਦੇ ਨਾਲ ਹਾਂਜੀ ਤੇ ਅਸੀਂ ਇੱਕ ਬਹੁਤ ਬੜੀ ਲੜਾਈ ਲੜ ਰਹੇ ਹਾਂ ਤੁਸੀਂ ਸਭ ਲੋਕ ਫਰਮਾਇਸ਼ ਕਰਦੇ ਨੇ ਜਦੋਂ ਵੋਟਾਂ ਮੰਗਣ ਜਾਂਦੇ ਨੇ ਵੀ ਗਾਣਾ ਸੁਣਾਓ ਪਹਿਲਾਂ ਸੁਣ ਨਹੀਂ ਐਸਾ ਕਿਸੇ ਨੇ ਫਰਮਾਇਸ਼ ਕੀਤੀ ਨਹੀਂ ਹੈ ਪਿਛਲੇ ਵੋਟਾਂ 'ਚ ਗਾਣਾ ਸੁਣਾਇਆ ਨਹੀਂ ਕਿਸ ਸਟੇਜ ਤੇ ਨਹੀਂ ਨਹੀਂ ਕਦੇ ਨਹੀਂ ਐਸੀ ਗਲਤੀ ਹੋਈ ਹੈ ਹਾਂਜੀ ਲੋਕ ਇਹ ਜ਼ਰੂਰ ਕਹਿੰਦੇ ਨੇ ਅਸੀਂ ਤੁਹਾਨੂੰ ਵੋਟਾਂ ਬਾਧਵਾਂਗੇ ਇੱਕ ਵਾਰੀ ਖਾਣਾ ਲਾ ਦਿਓ ਮੈਂ ਕਿਹਾ ਵੀ ਜਦੋਂ ਤੁਸੀਂ ਬਾ ਮੁੰਡੇ ਦੇ ਮੈਂ ਜਿੱਤ ਗਿਆ ਹੂੰ ਹੂੰ ਜਦੋਂ ਬੁਲਾਓਗੇ ਮੈਂ ਲਾ ਸੈਟੀਸਫਾਈਡ बिल्कुल तुम भी चल रही, रही है बज रही है बज रही है रोटी भी तो खानी है एमपी पी हूँ हजे भी कसर नहीं कसर की है सानू की मिलता लख रुपया तनखा है ये तो कई बारी चाह अच्छा। से निकल जाती है लोग आते नहीं जाते नहीं है नी सच कमाया कुछ कद कमाया बहुत कुछ कमाया लोगों प्यार कमाया ਜੀ ਦਾ ਮੈਂ ਦੇ ਨਹੀਂ ਸਕਦਾ ਬਹੁਤ ਕਰ ਦਿੱਤਾ ਲੋਕਾਂ ਨੇ ਮੈਂ ਕਦੇ ਸੁਪਨੇ ਚ ਨਹੀਂ ਸੋਚਿਆ ਕਿ ਮੈਂ ਇਸੇ ਲਈ ਬਤੀ ਮੈਨੂੰ ਲੋਕ ਪਛਾਣ ਦੇਣਗੇ ਪਰ ਲੋਕਾਂ ਨੇ ਪਿਆਰ ਦਿੱਤਾ ਔਰ ਮੈਨੂੰ ਪਛਾਣ ਦਿੱਤਾ ਇਤੋਂ ਵੱਡੀ ਕਮਾਈ ਹੋਰ ਕੋਈ ਨਹੀਂ ਹੈ 사시カール डेली पोस्ट ਪੰਜਾਬੀ ਦੇਖ ਰਹੇ ਹੋ ਮੈਂ ਗगन शुक्ला ਦੇਸ਼ ਦੇ ਵਿੱਚ ਲੋਕ ਸਭਾ ਇਲੈਕਸ਼ਨ ਦਾ ਐਲਾਨ ਹੋਣ ਤੋਂ ਬਾਅਦ ਸਾਰੀਆਂ ਪਾਰਟੀਆਂ ਇਸ ਵੇਲੇ ਪੱਬਾ ਪਾਰ ਨਜ਼ਰ ਆ ਰਹੀਆਂ ਨੇ ਪੰਜਾਬ ਦਾ ਜ਼ਿਕਰ ਕਰੂੰਗਾ ਪੰਜਾਬ ਦੇ ਵਿੱਚ ਫਰੀਦਕੋਟ ਲੋਕ ਸਭਾ ਦਾ ਜ਼ਿਕਰ ਕਰੂੰਗਾ ਕਿਉਂਕਿ ਉੱਥੇ ਪੰਜਾਬੀ ਫਨਕਾਰਾਂ ਦਾ ਮੁਕਾਬਲਾ ਵੇਖਣ ਨੂੰ ਮਿਲੇਗਾ ਇੱਕ ਪਾਸੇ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਪੰਜਾਬੀ ਇੰਡਸਟਰੀ ਦੇ ਵੱਡੇ ਕਲਾਕਾਰ ਨੇ ਚੋਣ ਮੈਦਾਨ ਚ ਉਤਾਰ ਚੁੱਕੇ ਨੇ ਤਾਂ ਦੂਜੇ ਪਾਸੇ 70 ਦੇ 30 ਤੇ ਕਾਇਮ ਬੀਜੇਪੀ ਵੱਲੋਂ ਰਾਜ ਗਾਇਕ ਹੰਸਰਾਜ ਹੰਸ ਨੂੰ ਚੋਣ ਮੈਦਾਨ ਚ ਉਤਾਰ ਦਿੱਤਾ ਗਿਆ ਤਾਂ ਹੁਣ ਮੁਕਾਬਲਾ ਬੇਹੱਦ ਦਿਲਚਸਪ ਹੋਣ ਵਾਲਾ ਕਿਉਂਕਿ ਫਰੀਦਕੋਟ ਤੋਂ ਸੰਸਦ मोहम्मद صدیق ਸਾਡੇ ਨਾਲ ਗੱਲਬਾਤ ਕਰ ਰਹੇ ਨੇ ਹਾਲਾਂਕਿ ਕਾਂਗਰਸ ਵੱਲੋਂ ਟਿਕਟਾਂ ਨਹੀਂ ਐਲਾਨੀਆਂ ਪਰ मोहम्मद صدیق ਸਾਡੇ ਨਾਲ ਜੁੜੇ ਹੋਏ ਨੇ صدیق ਸਾਹਿਬ ਬਹੁਤ ਸਵਾਗਤ ਹੈ ਜੀ ਬਹੁਤ-ਬਹੁਤ ਮਿਹਰਬਾਨੀ शुक्ला ਸਾਹਿਬ ਮੈਂ ਸਭ ਤੋਂ ਪਹਿਲਾਂ ਬੜੇ ادب ਸਤਿਕਾਰ ਦੇ ਨਾਲ ਪਿਆਰ ਦੇ ਨਾਲ ਆਪ ਜੀ ਦੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਦਾਬ ਨਮਸਕਾਰ ਸਦੀਪ ਜੀ ਸਾਹਿਬ ਗੱਲਾਂ ਬਹੁਤ ਕਰਨੀਆਂ ਹਨ ਪਰ ਪਹਿਲਾਂ ਤੁਹਾਡਾ ਦਿੱਲੀ ਫੇਰੀ ਬਾਰੇ ਜਾਣ ਲੈਣੇ ਆ ਦਿੱਲੀ ਫੇਰੀ ਲਾ ਕੇ ਆਇਆ ਹਾਂ ਮੈਡਮ ਸੋਨੀਆ ਗਾਂਧੀ ਨੂੰ ਮਿਲ ਕੇ ਆਏ ਹਾਂ ਕੀ ਗੱਲਬਾਤ ਹੋਈ ਸ਼ੁਕਲਾ ਸਾਹਿਬ ਅਸੀਂ ਇਸ ਵੇਲੇ ਪੰਜਾਬ ਦੇ ਵਿੱਚ ਹਮ ਕਾਂਗਰਸ ਦੇ ਹਮ ਅਲਡੀਮੈਂਟ ਮੈਂਬਰ ਅਸੀਂ ਪੰਜ ਹਮ ਸ਼੍ਰੀ ਮਨੀਸ਼ ਦਿਵਾੜੀ ਜੀ ਹਮ ਸ਼੍ਰੀ ਡਾਕਟਰ ਅਮਰ ਸਿੰਘ ਜੀ ਹਮ ਸ਼੍ਰੀ ਗੁਰਜੀਤ ਔਜਲਾ ਜੀ ਹਮ ਜਸਵੀਰ ਗਿਲ ਸਾਹਿਬ ਜਿੰਤਾ ਵੀ ਪਿਆਰ ਲੜਕੇ ਨੇ ਹੂੰ ਮੇਰਾ ਨਾਮ ਹੈ ਹੂੰ ਅਸੀਂ ਪੰਜੇ ਬੰਦੇ ਹੂੰ ਸਾਡੀ ਮਤਲਬ ਅਧਿਐਕਸ਼ ਜੋ ਸਾਡੀ ਪੂਰਵ ਅਧਿਐਕਸ਼ਾ ਸਨ ਹੂੰ ਸ਼੍ਰੀਮਤੀ ਸੋਨੀਆ ਗਾਂਧੀ ਜੀ ਹੂੰ ਅਸੀਂ ਉਹਨਾਂ ਨੂੰ ਬੇਨਤੀ ਕਰਨ ਗਏ ਸੀ ਹੂੰ ਬਈ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਪ੍ਰਤੀਯਾਸ਼ੀ ਹੂੰ ਇਲਾਕੇ ਚ ਪੰਜਾਬ ਦੇ ਵਿੱਚ ਭੇਜ ਦਿੱਤੇ ਨੇ ਜੀ ਅਸੀਂ ਇਸ ਕਰਕੇ ਆਏ ਹਾਂ ਹੂੰ ਇਹ ਜੇ ਸਾਨੂੰ ਵੀ ਇਹਦਾ ਇਸ਼ਾਰਾ ਹੋ ਜਾਵੇ ਹੂੰ ਤੇ ਅਸੀਂ ਵੀ ਆਪਣਾ ਕੰਮ ਸ਼ੁਰੂ ਕਰੀਏ ਹੂੰ ਤੇ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਹੂੰ ਵੀ ਬਹੁਤ ਜਲਦੀ ਸ਼ਾਇਦ ਇਸੇ ਹਫ਼ਤੇ ਦੇ ਵਿੱਚ ਹੂੰ ਐਲਾਨ ਹੋ ਜਾਊਗਾ ਤੁਸੀਂ ਫਿਕਰ ਨਾ ਕਰੋ ਇਸ਼ਾਰੇ ਦੀ ਲੋੜ ਕੀ ਹੈ ਤੁਸੀਂ ਉੱਥੋਂ ਸੈਟਿੰਗ ਐਮਪੀਓ ਨਹੀਂ ਦੇਖੋ ਗਗਨ ਜੀ ਹਾਈ ਕਮਾਂਡ ਦੇ ਹੱਥ ਸਾਰੀ ਗੱਲ ਹੁੰਦੀ ਹੈ ਹੂੰ ਉਹਨਾਂ ਨੇ ਸਰਵੇ ਦੀ ਕਰਾਉਣਾ ਹੁੰਦਾ ਹੂੰ ਉਹਨਲੇ ਫੀਡਬੈਕ ਵੀ ਲੈਣਾ ਹੁੰਦਾ ਸਾਰਾ ਕੁਝ ਮਤਲਬ ਉਹਨਾਂ ਦੀ ਮਤਲਬ ਕੀ ਸਟ੍ਰੈਟਜੀ ਹੈ ਉਹ ਕਿਸ ਤਰ੍ਹਾਂ ਬੰਦੇ ਦਾ ਚੈਨ ਕਰਦੇ ਨੇ ਕਿਸ ਤਰ੍ਹਾਂ ਉਹ ਅਨਾਉਂਸ ਕਰਦੇ ਨੇ ਇਹ ਤਾਂ ਉਹਨਾਂ ਦੇ ਹੱਥ 'ਚ ਹੈ ਇਹ ਠੀਕ ਹੈ ਪਿਛਲੀ ਵਾਰੀ ਮੈਨੂੰ ਮੇਰੀ ਪਾਰਟੀ ਨੇ ਮਿਲ ਕੇ ਯਕੀਨ ਕੀਤਾ ਵਿਸ਼ਵਾਸ ਕੀਤਾ ਮੈਨੂੰ ਟਿਕਟ ਦਵਾਤਾ ਔਰ ਉਸ ਸਮਗਰਮ ਲੋਕਾਂ ਨੇ ਪਿਆਰ ਦਿੱਤਾ ਉੱਪਰ ਵਾਲੇ ਨੇ ਬਖਸ਼ਿਸ਼ ਕੀਤੀ ਪੰਜ ਸਾਲ ਸੇਵਾ ਕੀਤੀ ਹੈ ਹੁਣ ਦੁਬਾਰਾ ਜਦੋਂ ਮੌਕਾ ਆਇਆ ਆਪਣਾ ਹੱਕ ਜੇ ਤਰਨ ਵਾਸਤੇ ਗੱਲ ਕਰਨ ਵਾਸਤੇ ਫਿਰ ਤਾਂ ਆਪਣੇ ਲੀਡਰ ਸਹਿਬਾਨ ਕੋਲੇ ਜਾਣਾ ਹੀ ਪੈਂਦਾ ਇਸ ਕਰਕੇ ਅਸੀਂ ਸਾਡੀ ਪੂਰਵ ਅਧਿਐਕਸ਼ਾ ਸ਼੍ਰੀਮਤੀ ਸੋਨੀਆ ਗਾਂਧੀ ਜੀ ਕੋਲੇ ਗਏ ਸੀ ਔਰ ਇਹੇ ਬੇਨਤੀ ਕਰਨ ਗਏ ਸੀ ਬਿਜਲੀ ਦੇ ਛੇਤੀ ਅਰਾਂਸਮੈਂਟ ਹੋ ਜਾਵੇ ਤਾਂ ਕਮ ਸੇ ਕਮ ਅਸੀਂ ਆਪਣੇ ਫੀਲਡ ਚ ਜਾ ਕੇ ਕੰਮ ਕਰੀਏ। ਸਦੀਕ ਸਾਹਿਬ ਜਿਹੜੀ ਫੋਟੋ ਨਿਕਲ ਕੇ ਬਾਹਰ ਆਈ ਹੈ ਉਹਦੇ ਵਿੱਚੋਂ ਦੋ ਸਾਥੀ ਮਿਸ ਨੇ। ਜੀ ਜਿਹੜੀ ਫੋਟੋ ਸੋਨੀਆ ਗਾਂਧੀ ਜੀ ਨਾਲ ਤੁਹਾਡੀ ਬਾਹਰ ਆਈ ਹੈ ਮੀਡੀਆ ਚ ਜੀ ਤਾਂ ਲੱਗਦਾ ਕਿ ਉਹਦੇ ਵਿੱਚ ਦੋ ਸਾਥੀ ਮਿਸਨੇਕ ਤਾਂ ਰਵਨੀਤ ਬਿੱਟੂ ਭਾਜਪੀ ਚਲੇ ਗਏ ਮਹਾਰਾਣੀ ਪਰਨੀਤ कौर ਭਾਜਪੀ ਚਲੇ ਗਏ ਜੀ ਤਾਂ ਇਹ ਜਦੋਂ ਤੁਹਾਡੇ ਨਾਲ ਦੇ ਸੰਸਦ ਕਾਂਗਰਸ ਛੱਡ ਰਹੇ ਨੇ ਤਾਂ ਇਸ ਤੇ ਗੱਲਬਾਤ ਹੋਈ ਕਿ ਕਿਉਂ ਛੱਡ ਕੇ ਗਏ ਨੇ ਗਗਨ ਜੀ ਹਮ ਪਹਿਲਾਂ ਤੁਸੀਂ ਆਪਣੀ ਵਾਰਤਾ ਜੋ ਤੁਸੀਂ ਕਹੀ ਹੈ ਉਹਨੂੰ ਸ਼ੁੱਧ ਕਰੋ ਤੁਸੀਂ ਕਿਹਾ ਦੋ ਸਾਥੀ ਮਿਸਨੇ ਮਿਸਲੇ ਹਮ ਜਦੋਂ ਸਾਡੀ ਪਾਰਟੀ ਚ ਨਹੀਂ ਰਹੇ ਫਿਰ ਮਿਸਕੇ ਮੇ ਹੋ ਗਏ ਹਮਮ ਪਹਿਲੀ ਗੱਲ ਹੈ ਉਹ ਪਾਰਟੀ ਚ ਨਹੀਂ ਰਹੇ ਇਹ ਉਹਨਾਂ ਦੀ ਆਪਣੀ ਮਰਜ਼ੀ ਹੈ ਹਮਮ ਅਜਿ ਉਹ ਚਲੇ ਗਏ ਨੇ ਇਸ ਕਰਕੇ ਮੈਨੂੰ ਮਿਸ ਨਹੀਂ ਕਿਹਾ ਜਾ ਸਕਦਾ ਮਿਸ ਨਹੀਂ ਕਿਹਾ ਜਾ ਸਕਦਾ ਹਾਂ ਉਹਨਾਂ ਨੇ ਪਾਰਟੀ ਬਦਲ ਲਈ ਹੈ ਉਹਨਾਂ ਨੇ ਆਪਣੇ ਤੌਰ ਤੇ ਬਦਲੀ ਹੈ ਉਹਨਾਂ ਨੂੰ ਕੀ ਇੱਥੇ ਦੁੱਖ ਸੀਗਾ ਕੀ ਉੱਥੇ ਸੁੱਖ ਹੈ ਇਹ ਉਹ ਹੀ ਜਾਣ ਸਕਦੇ ਨੇ ਅਸੀਂ ਤਾਂ ਇਸ ਬਾਰੇ ਕੁਝ ਕਹਿ ਵੀ ਨਹੀਂ ਸਕਦੇ ਗੱਲਬਾਤ ਹੁੰਦੀ ਹੈ ਵੈਸੇ ਜਦੋਂ ਸਾਥੀ ਨਾਲ ਦੇ ਛੱਡ ਕੇ ਜਾਂਦੇ ਨੇ ਇਹ ਤਾਂ ਕੁਦਰਤੀ ਤੌਰ ਹੈ ਤੁਸੀਂ ਜੇ ਆਂਬ ਬੰਦੇ ਨਾਲ ਵੀ ਦਸ ਕੰਨ ਚਲੇ ਜਾਂਦੇ ਹੋ ਨਾ ਔਰ ਅੱਛਾ ਰਹਿੰਦਾ ਉਹ ਕਦਮ ਅੱਛੇ ਰਹਿੰਦੇ ਨੇ ਤੇ ਤੁਸੀਂ ਜਾਂਦੇ ਹੋਏ ਵੀ ਇਹ ਮਿਲਣ ਦੀ ਆਸ ਛੱਡ ਕੇ ਜਾਂਦੇ ਹੋ ਯਾਰ ਦੁਬਾਰਾ ਫੇਰ ਮਿਲਾਂਗੇ ਹੂੰ ਤੋ ਆਈ ਸੀ ਯੂ ਅਗੇਨ ਮੇਰੇ ਲੱਭਣੇ ਕੁਝ ਅਜੇ ਉਹ ਕਹੇ ਜਾਂਦੇ ਨੇ ਤੇ ਅਸੀਂ ਤਾਂ 5 ਸਾਲ ਇਕੱਠੇ ਰਹੇ ਹੂੰ ਇਸ ਕਰਕੇ ਬਹੁਤ ਯਾਦਾਂ ਵੀ ਹੈਗੀਆਂ ਨੇ ਬਹੁਤ ਗੱਲਾਂ ਬਾਤਾਂ ਵੀ ਹੈਗੀਆਂ ਨੇ ਸਾਂਝੀਆਂ ਹੈਗੀਆਂ ਨੇ ਪਰ ਜਿੱਥੇ ਤੱਕ ਪਾਰਟੀ ਬਦਲਦਾ ਤਦ ਤੱਕ ਹੈ ਇਹ ਉਹਨਾਂ ਦੀ ਆਪਣੀ ਮਰਜ਼ੀ ਤੇ ਹੈ ਕੌਣ ਪਾਰਟੀ ਬਦਲਦਾ ਕਿਉਂ ਬਦਲਦਾ ਇਹ ਉਹ ਹੀ ਦੱਸ ਸਕਦੇ ਨੇ ਸਦੀਕ ਸਾਬ ਤੁਹਾਡੀ ਕੰਸਟੀਚੁਐਂਸੀ ਚੱਲਦੇ ਆ ਫਰੀਦਕੋਟ ਤੁਹਾਨੂੰ ਵੀ ਨਾਲ ਹੀ ਲੈ ਲੈਣੇ ਆ ਦੇਖਿਆ ਮੁਕਾਬਲਾ ਕਹਿੰਦੇ ਬਹੁਤ ਜ਼ਬਰਦਸਤ ਹੋਣ ਵਾਲਾ ਹੈ ਫਰੀਦਕੋਟ ਦੇ ਲੋਕ ਬਹੁਤ ਐਂਟਰਟੇਨ ਹੋਣਗੇ ਇਸ ਵਾਰ ਗਾਣੇ ਬਹੁਤ ਸੁਣਨ ਨੂੰ ਮਿਲਣਗੇ ਅਲੱਗ-ਅਲੱਗ ਵੈਰਾਈਟੀਆਂ ਮਿਲ ਸਕਦੀਆਂ ਇੱਕ ਪਾਸੇ ਕਰਮਜੀਤ ਤਨਮੋਲ ਉਹ ਵੀ ਸੁਰੀਲੇ ਨੇ अंसराज हंस राज गायक ने पद्मश्री ने बिल्कुल तो मोहम्मद सदीक अपने आप ਦੇ ਵਿੱਚ मोहम्मद सदीक ने <laughs> चलो मेरे ਕੋਲ ਕੋਈ ਰੁਤਬਾ ਤਾਂ ਨਹੀਂ ਹੈਗਾ ਗਾਇਕੀ ਦਾ ਪਰ ਇਹਨਾਂ ਵੀ ਲੋਕਾਂ ਨੇ ਪਸੰਦ ਕੀਤਾ ਹੋਇਆ ਪਰ सदीक साहब ਕਿਵੇਂ ਦੇਖਦੇ ਹੋ ਮੁਕਾਬਲਾ ਕਲਾਕਾਰਾਂ ਦਾ ਹੀ ਹੋਣ ਜਾ ਰਿਹਾ ਨਹੀਂ ਦਰਸਲ ਇਹ ਕਲਾਕਾਰਾਂ ਦਾ ਮੁਕਾਬਲਾ ਨਹੀਂ ਇਹ ਮੁਕਾਬਲਾ ਪਾਰਟੀ ਦਾ ਹੈ ਹਾਂ ਕਿਹੜੀ ਪਾਰਟੀ ਆਪਣੇ ਕਿਹੜੇ ਕੈਂਡੀਡੇਟ ਨੂੰ ਕਿੱਥੇ ਭੇਜਦੀ ਹੈ ਹਾਂ ਔਰ ਕੀ ਸੋਚ ਕੇ ਭੇਜਦੀ ਹੈ ਇਹ ਪਾਰਟੀਆਂ ਦੀ ਗੱਲ ਹੈ ਮੁਕਾਬਲਾ ਕਿਹੜਾ ਕਰਾਂ ਦਾ ਕੀ ਹੁੰਦਾ ਕਿਸੇ ਸਿਆਸਤਦਾਨ ਦਾ ਵੀ ਆਪਸ ਵਿੱਚ ਮੁਕਾਬਲਾ ਨਹੀਂ ਸ਼ਾਮ ਨੂੰ ਇਕੱਠੇ ਬੈਠ ਕੇ ਰੋਟੀ ਖਾ ਲੈਂਦੇ ਨੇ ਜੀ ਤੁਸੀਂ ਖਾਂਦੀ ਕਿਸੇ ਨਾਲ ਕੀ ਰੋਟੀ ਤੇ ਅਸੀਂ ਤਾਂ ਰੋਜ਼ ਇਕੱਠੇ ਹੁੰਨੇ ਆਂ ਔਰ ਖਾਣਾ ਤਾਂ ਖਾ ਹੀ ਲੈਂਦਾ ਮੈਂ ਸਮਝਦਾ ਉਸ ਵੇਲੇ ਪਾਰਟੀ ਦੀਆਂ ਗੱਲਾਂ ਕਰਨੀਆਂ ਆਪਣੇ ਖਾਣੇ ਨੂੰ ਬੇਸਵਾਦ ਕਰਨ ਵਾਲੀ ਗੱਲ ਹੁੰਦੀ ਹੈ ਹੈ ਜੀ ਤੁਸੀਂ ਖਾਣਾ ਖਾ ਰਹੇ ਹੋ ਨਾ ਉਹ ਤੁਹਾਨੂੰ ਮਤਲਬ ਸਵਾਦ ਆਉਂਦਾ ਵੀ ਕਿੰਨਾ ਚੰਗਾ ਬਣਿਆ ਹੋਇਆ ਹੈ ਕਿੰਡੀ ਅਚੀ ਪ੍ਰੇਪਰੇਸ਼ਨ ਹੈ ਦੀ ਸਭ ਕੁਝ ਇਹ ਅੱਛਾ ਲੱਗਦਾ ਨਾ ਪਰ ਜੇ ਤੁਸੀਂ ਸਿਆਸਤ ਦੀਆਂ ਗੱਲਾਂ ਕਰਦੇ ਹੋ ਨਾ ਤਾਂ ਉਹ ਜਿਵੇਂ ਧਾਰ ਚ ਕੁੜਕੜੂ ਹੁੰਦਾ ਨਾ ਖਾਂਦੇ ਕਹਿੰਦਾ ਉਹ ਫਿਰ ਚੰਗਾ ਹੀ ਲੱਗਦਾ ਹੈ ਇਸ ਕਰਕੇ ਸਿਆਸਤ ਦੀ ਕੋਈ ਗੱਲ ਖਾਣੇ ਤੇ ਨਹੀਂ ਹੁੰਦੀ ਸਿਆਸਤਦਾਨ ਬਣ ਗਏ ਉਹ ਪੱਕੇ ਹੁਣ ਸਦੀਕ ਸਾਹਿਬ ਸਿੱਖ ਲਿਆ ਬਹੁਤ ਕੁਝ ਨਹੀਂ ਨਹੀਂ ਮੈਂ ਤਾਂ ਸੇਵਾਦਾਰ ਹਾਂ ਮੈਂ ਕੋਈ ਸਿਆਸਤਦਾਨ ਨਹੀਂ ਹਾਂ ਮੈਨੂੰ ਸਿਆਸਤ ਦੀ ਪੱਨ ਤੋੜ ਤੋੜ ਜੋੜ ਇਹ ਮੈਨੂੰ ਨਹੀਂ ਆਉਂਦੇ ਮੈਂ ਸੇਵਾਦਾਰ ਹਾਂ ਮੇਰੀ ਪਾਰਟੀ ਨੇ ਮੈਨੂੰ ਦੋ ਵਾਰੀ ਸੇਵਾਦੰਮੋ ਦਾ ਬਖਸ਼ਿਆ ਇੱਕ ਵਾਰੀ ਮੈਂ ਪਦੌੜ ਤੋਂ ਐਮਐਲਏ ਰਹਾ ਹਾਂ ਜੀ ਤੇ ਇਸ ਵਾਰ ਮੈਂ ਫਰੀਦਕੋਟ ਕੇ ਸਿਚੁਏਸ਼ਨ ਤੋਂ ਪਾਰਲੀਮੈਂਟ ਕਨਸਟਿਟੂਐਂਸੀ ਤੋਂ ਐਮਪੀ ਹਾਂ ਮੇਰੀ ਪਾਰਟੀ ਦੀ ਮਿਹਰਬਾਨੀ ਹੈ ਮੇਰੇ ਉੱਤੇ ਉਹਨਾਂ ਨੇ ਮੈਂ ਇੰਟੀਰੀਡ ਦਿੱਤੀ ਤੇ ਲੋਕਾਂ ਦਾ ਪਿਆਰ ਹੈ ਜੀ ਤੇ ਉੱਪਰਲੇ ਦੀ ਬਖਸ਼ਿਸ਼ ਹੈ ਸਿਸ਼ ਕਰਕੇ ਸਿਆਸੀ ਰਾਗ ਹਜੇ ਲੌਂਡ ਨਹੀਂ ਲੱਗੇ ਤੁਸੀਂ ਸਿਆਸਤ ਮਾਝੇ ਹੋ ਸਿਆਸਤ ਦਾ ਨੂੰ 5 ਸਾਲ ਤੁਸੀਂ ਮੈਂਬਰ ਪਾਰਲੀਮੈਂਟ ਰਹੇਗੇ ਵਿਧਾਨ ਸਭਾ ਨੂੰ ਰਿਪਰੈਜ਼ੈਂਟ ਕਰਿਆ ਆਇਆ ਹਾਂ ਹੁਣ ਤਾਂ ਸਿਆਸੀ ਰਾਗ ਵੀ ਆਉਣੇ ਚਾਹੀਦੇ ਨੇ ਮੇਰਾ ਖਿਆਲ ਹੈ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਹਮ ਮੈਂ ਸਮਝਦਾ ਤੁਸੀਂ ਸੇਵਾ ਕਰਨ ਗਏ ਹੋ ਜੇ ਤੁਹਾਨੂੰ ਲੋਕਾਂ ਨੇ ਸੇਵਾ ਬਖਸ਼ ਦਿੱਤੀ ਹੈ। ਹੈ ਨਹੀਂ ਤੁਸੀਂ ਤਮ ਦੇ ਹੀ ਨਾਲ ਸੇਵਾ ਕਰੋ। ਹਮ ਲੋਕ ਤੁਹਾਡੇ ਉੱਤੇ ਯਕੀਨ ਕਰਨਗੇ। ਹਮ ਤੁਹਾਨੂੰ ਪਿਆਰ ਕਰਨਗੇ। ਹਮ ਇਹਦੇ ਵਿੱਚ ਸਿਆਸਤ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਹੈ। ਮੈਂ ਮੈਂ ਨਹੀਂ ਸਮਝਦਾ ਭਈ ਇੱਥੇ ਸਿਆਸਤ ਕਰੋ। ਸਿਆਸਤ ਉਹਨਾਂ ਲੋਕਾਂ ਦਾ ਕੰਮ ਹੈ ਜਿਨ੍ਹਾਂ ਨੇ ਪਾਰਟੀਆਂ ਬਣਾਉਣੀਆਂ ਨੇ ਜਾਂ ਪਾਰਟੀਆਂ ਛੱਡਣੀਆਂ ਨੇ ਜਾਂ ਪਾਰਟੀ ਦੇ ਕੋਈ ਪਲਤੋੜ ਕਰਨਾ ਮੈਂ ਮੈਨੂੰ ਮੈਨੂੰ ਤਾਂ ਇਹ ਕੁਝ ਆਉਂਦਾ ਵੀ ਨਹੀਂ ਹੈਗਾ ਤੇ ਨਾ ਮੈਂ ਸਿੱਖਣਾ ਚਾਹਣਾ ਕਰਮਜੀਤਨ ਮੋਲ ਨੂੰ ਕਿਵੇਂ ਦੇਖਦੇ ਹੋ ਕਰਮਜੀਤ ਕਰਨ ਮੋਲ ਪੜਿਆ ਲਿਖਿਆ ਬੱਚਾ ਹੈ ਹਮਮ ਔਰ ਇਸ ਵੇਲੇ ਫਿਲਮ ਟੈਸਟੀ ਦੇ ਵਿੱਚ ਉਹਦੀ ਤੁਮ ਹੈ ਹਮਮ ਆਵਾਜ਼ ਉਹਦੀ ਬਹੁਤ ਅੱਛੀ ਹੈ ਹਮਮ ਜੀ ਤੇ ਬੜਾ ਅੱਛਾ ਕਲਾਕਾਰ ਹੈ ਬਤੌਰ ਸਿਆਸਤਦਾਨ ਨਹੀਂ ਸਿਆਸਤਦਾਨ ਹੁਣ ਮੈਂ ਮੈਂ ਤਾਂ ਉਹਦੀ ਕੋਈ ਸਿਆਸਤ ਦੇਖੀ ਨਹੀਂ ਵਿਚਾਰੇ ਦੀ ਅਸਾਂ ਕਦੇ ਕਦੇ ਸਟੇਜ ਤੇ ਮਿਲ ਲੀਦਾ ਜਾਂ ਜਦੋਂ ਮੇਰੀ ਇੱਕ ਕੰਪਨੀ ਹੁੰਦੀ ਸੀ ਕੈਸਟ ਕੰਪਨੀ ਉਦੋਂ ਉਹਨੇ ਰਿਕਾਰਡ ਕਰਾਈ ਸੀਗੇ ਨਾ ਉਦੋਂ ਤੋਂ ਜਾਣਦਾ ਸਭ ਤੋਂ ਵੱਡੀ ਗੱਲ ਇਹ ਵੀ ਹੈ ਵੀ ਉਹ ਕੁਲਦੀਪ ਮਾਨਕ ਦਾ ਭਾਂਜਾ ਹੈ ਉਹਦੇ ਜਾਂਦੇ ਰਹੇ ਇੱਕ ਦੂਜੇ ਨੂੰ ਮਿਲਦੇ ਇਸ ਕਰਕੇ ਮੈਨੂੰ ਨਹੀਂ ਪਤਾ ਕਿ ਉਹ ਕਿੱਡਾ ਕ ਸਿਆਸਤਦਾਨ ਹੈ ਮੈਂ ਮੇਰੇ ਪਾਸੇ ਉਹ ਕਰਮਚਾਰੀਤਨਬੂਲ ਹੈ ਮੇਰੇ ਪਾਸੇ ਛੋਟਾ ਭਰਾ ਹੈ ਹੰਸਰਾਜ ਹੰਸ ਪਦਮਸ਼ਰੀ ਹੰਸਰਾਜ ਹੰਸ ਦੇਖੋ ਜੀ ਉਹਨੇ ਆਪਣੇ ਗੁਣ ਦੇ ਨਾਲ اپنی ਬਨਵੋਸ਼ੀ ਜੀ ਹਾਸਲ ਕੀਤੀ ਹੈ ਆਪਣੇ ਗੁਣ ਦੇ ਨਾਲ ਹੀ ਉਹ ਅਨਾਜ ਗਾਇਕ કહਾਇ ਨੇ ਤੇ ਗੁਣ ਉਹਦੇ ਪਹਿਲੇ ਹੈਗਾ ਇਸੇ ਕਰਕੇ ਉਹਨਾਂ ਨੂੰ ਇਹ ਪਦਵੀ ਮਿਲੀ ਹੋਈ ਹੈ ਇਹ ਪਦਵੀਆਂ ਮਿਲੀਆਂ ਨੇ ਤੇ ਮੈਂ ਸਮਝਦਾ ਵੀ ਜੇ ਅੱਛੇ ਨੇ ਤਾਂ ਹੀ ਉਹ ਕੁਝ ਹਾਸਲ ਕਰ ਸਕਲੇ ਤੁਸੀਂ ਤਾਂ ਇਹ ਕਹਿ ਰਹੇ ਹੋ ਤੁਹਾਡੇ ਲੀਡਰ ਆਫ اپੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਤੁਹਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਪਾਣੀ ਪੀਪੀ ਕੇ ਪੰਜਾਬ ਸਰਕਾਰ ਨੂੰ ਕੋਸਦੇ ਨੇ ਤੁਹਾਡਾ ਰੋਲ ਹੈ ਤੁਹਾਨੂੰ ਲੋਕਾਂ ਨੇ ਆਪੋਜੀਸ਼ਨ ਚ ਬਿਠਾਇਆ ਸਰਕਾਰ ਲਈ ਕਿੰਤੂ ਪਰੰਤੂ ਕਰਨ ਲਈ ਉਹਨਾਂ ਨੂੰ ਮੋੜਾ ਪਾਉਣ ਲਈ ਅਗਰ ਕੋਈ ਗਲਤ ਕਰੇ ਤੁਸੀਂ ਕੀ ਕਹ ਲੋਕ ਦੇਖਣਗੇ 5 ਸਾਲ ਬਾਅਦ ਦੇਖੋ ਮੇਰੀ ਗੱਲ ਸੁਣੋ ਹਮ ਹੌਕਾ ਤਾਂ ਦੇਣਾ ਪਊਗਾ ਨਾ ਸੀਖ ਸਾਹਿਬ ਮੈਂ ਮੈਂ ਆਪ ਜਿੰਦਾ ਰਹਾ ਰਾਜਾਪਟੇ ਜੀ ਵੀ ਐਮਐਲਏ ਨੇ ਪੰਜਾਬ ਦੇ ਹਮ ਔਰ ਪੰਜਾਬ ਦੇ ਹੀ ਹੋ ਆ ਕਾਂਗਰਸ ਦੇ ਪ੍ਰਧਾਨ ਨੇ ਹਮ ਤੇ ਜਿਸ ਤੱਕ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾਦਿਆ ਉਹ اپੋਜੀਸ਼ਨਲ ਲੀਡਰ ਨੇ ਔਰ ਐਮਐਲਏ ਵੀ ਨੇ ਹਾਂਜੀ ਉਹ ਪੰਜਾਬ ਦੇ ਗੱਲ ਨੂੰ ਦੇਖ ਰਹੇ ਨੇ ਉਹ ਜੋ ਸਮਝ ਰਹੇ ਨੇ ਉਹ ਕਹਿ ਰਹੇ ਨੇ ਮੈਂ ਦਿੱਲੀ ਦੀ ਗੱਲ ਦੇਖ ਰਿਹਾ ਮੈਂ ਦਿੱਲੀ ਵਾਸਤੇ ਮੈਂ ਜੋ ਕੁਝ ਹੋਊਗਾ ਮੈਂ ਕਰੂੰਗਾ ਮੈਂ ਕਹੂੰਗਾ ਬਹੁਤ ਵਧੀਆ ਨਪੇ ਤੁਲੇ ਜਵਾਬ ਦਿੰਨੇ ਉਸਦੀਕ ਸਾਹਿਬ ਕਮਾਲ ਦੀ ਗੱਲ ਹੈ ਜੇ ਜੇ ਮੈਂ ਦੁਕਾਨਦਾਰ ਨਹੀਂ ਹੈਗਾ ਹਾਂਜੀ ਉਹ ਤਕਰੀਰ ਦੇਖੀ ਲਈਦੀ ਕਿ ਇਹ ਕੀ ਕਰ ਰਹੀ ਹੈ ਜੇ ਕਦੇ ਕੋੜੀ ਚੜ੍ਹੇ ਨਹੀਂ ਕੋੜੀ ਚੜ੍ਹਦੇ ਤਾਂ ਬਹੁਤ ਹੁੰਦੇ ਦੇਖੇ ਨੇ ਮੈਨੂੰ ਮਤਲਬ ਇਸ ਤਰ੍ਹਾਂ ਦੇ ਤਾਂ ਜਵਾਬ ਮੈਨੂੰ ਲੱਗਦਾ ਕੋਈ ਬਹੁਤ ਕੋਹ ਸਿਆਸਤਦਾਨ ਦੇ ਸਕਦਾ ਬਹੁਤ ਕੀ ਕਿਸੇ ਨੂੰ ਵੀ ਹਰਟ ਨਹੀਂ ਕੀਤਾ ਤੁਸੀਂ ਪੂਰੇ ਇੰਟਰਵਿਊ ਦੇ ਵਿੱਚ ਗੰਗਨ ਜੀ ਕਿਉਂ ਮੈਨੂੰ ਕੋਈ ਹਰਟ ਨਹੀਂ ਕਰ ਰਿਹਾ ਹਾਂ ਜੇ ਕੋਈ ਮੇਰੇ ਖਿਲਾਫ ਬੋਲਦਾ ਹੈਗਾ ਜਿਵੇਂ ਕਿ ਮੈਨੂੰ ਕੋਈ ਲੋਕ ਦਰਦ ਦਿੰਦੇ ਨੇ ਹੈ ਜੀ ਪਰਮਾਤਮਾ ਨੇ ਦੋ ਕੰਮ ਦਿੱਤੇ ਹੋਏ ਨੇ ਇਧਰੋਂ ਸੁਣੀਦਾ ਇਧਰੋਂ ਘੜਦੀਦਾ ਛੱਡੋ ਭਈ ਯਾਰ ਜੇ ਇਸ ਕੰਮ 'ਚ ਲੱਗੇ ਰਹੇ ਨਾ ਆਪਣੇ ਕੰਮ ਭੁੱਲ ਜਾਵਾਂਗੇ ਅੱਛਾ ਫਿਰ ਫਰੀਦਕੋਟ ਦੀ ਜਨਤਾ ਨੂੰ ਕਹਿਣਾ ਕੁਛ ਫਰੀਦਕੋਟ ਦੀ ਜਨਤਾ ਦੀ ਇੱਕ ਤਾਂ ਪਹਿਲੀ ਗੱਲ ਹੈ ਵੀ ਮਿਹਰਬਾਨੀ ਹੈ ਉਹਨਾਂ ਦਾ ਧੰਨਵਾਦ ਹੈ ਉਹਨਾਂ ਨੇ ਮੇਰੇ ਤੇ ਬਹੁਤ ਬੜਾ ਕਰਮ ਕੀਤਾ ਮੇਰੇ ਤੇ ਬਹੁਤ ਬੜਾ ਇਸ਼ਾਨ ਕੀਤਾ ਔਰ ਮੈਂ ਸਮਝਦਾ ਮੈਨੂੰ ਮੇਰਾ ਉੱਪਰ ਵਾਲਾ ਤੌਫੀਕ ਬਖਸ਼ੇ ਉੱਪਰ ਵਾਲਾ ਮੈਨੂੰ ਬਲ ਦੇਵੇ ਤਾਂ ਕਿ ਮੈਂ ਉਹਦੀ ਸੇਵਾ ਕਰ ਸਕਾਂ ਕਿਉਂਕਿ ਹਲੇ ਟਾਈਮ ਹੈਗਾ ਵੀ ਇਹ ਦੁਬਾਰਾ ਉਹਨਾਂ ਨੇ ਸੇਵਾ ਦਾ ਮੌਕਾ ਬਖਸ਼ਿਆ ਮੈਂ ਫਿਰ ਵੀ ਉਸੇ ਤਨਦੇਹੀ ਨਾਲ ਬਲਕਿ ਉਸ ਤੋਂ ਬਚੜ ਕੇ ਕਿਉਂਕਿ ਕਿ ਪਹਿਲੀ ਵਾਰ ਤਾਂ ਕਈ ਭੁਲਾ ਵੀ ਹੋ ਜਾਂਦੀਆਂ ਨੇ ਕਿ ਗਲਤੀਆਂ ਹੋ ਜਾਂਦੀਆਂ ਨੇ ਤੇ ਜਦੋਂ ਦੁਬਾਰਾ ਬੰਦੇ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਨਾ ਫਿਰ ਮੈਂ ਸਮਝਦਾ ਵੀ ਉਹਦੇ ਦਿਮਾਗ ਦੇ ਵਿੱਚ ਵੀ ਇਹ ਗੱਲ ਹੁੰਦੀ ਹੈ ਵੀ ਬੰਦੇ ਹੁਣ ਸੋਚ ਕੇ ਕੰਮ ਕਰ ਕਿਉਂਕਿ ਜਿਹਨੂੰ ਜ਼ਿੰਮੇਵਾਰੀ ਦੁਬਾਰਾ ਦਿੱਤੀ ਗਈ ਹੈ ਅਗਰ ਲੋਕਾਂ ਨੇ ਦੁਬਾਰਾ ਪਿਆਰ ਬਖਸ਼ਿਆ ਮੈਂ ਬੜਾ ਮਨੀ ਕੁਝ ਰਹਿਣ ਦਊਗਾ ਬਹੁਤ ਮਿਹਰਬਾਨੀ ਸਮਾ ਦੇਣ ਦੇ ਲਈ ਸੋ ਮੁਹੰਮਦ صدیق ਇਸ ਵੇਲੇ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੋਏ ਸੀਗੇ ਬਹੁਤ ਨਪੀਆਂ ਤੁਲੀਆਂ ਗੱਲਾਂ ਕੀਤੀਆਂ ਨੇ ਆਪਣੇ ਸਟਾਈਲ ਦੇ ਵਿੱਚ ਗੱਲਬਾਤ ਕਰਦੇ ਨੇ ਕਿਸੇ ਨੂੰ ਹਰਟ ਨਹੀਂ ਹੋਣ ਦਿੱਤਾ ਮੁਹੰਮਦ صدیق ਨੇ ਅਗਰ ਪੂਰੀ ਗੱਲਬਾਤ ਦੇ ਵਿੱਚ ਦੇਖਿਆ ਜਾਵੇ ਤਾਂ ਬੇਹਦ ਸ਼ਾਲ ਸ਼ਲੀਨਤਾ ਦੇ ਨਾਲ ਜਵਾਬ ਦਿੱਤਾ ਬਹੁਤ ਸਰਲ ਪਾਸ਼ਾ ਦੇ ਲਈ ਆਪਣਾ ਰਿਪੋਰਟ ਕਾਰਡ ਲੈ ਕੇ ਫਰੀਦਕੋਟ ਜਾਊਂਗਾ ਕਿ ਮੈਂ ਕੀ ਕਿ 5 ਸਾਲ ਦੇ ਵਿੱਚ ਫਰੀਦਕੋਟ ਦੇ ਲੋਕਾਂ ਦੇ ਲਈ ਸੋ ਸੁਨੀਆ ਗਾਂਧੀ ਨਾਲ ਮੁਲਾਕਾਤ ਕਰਕੇ ਆਏ ਨੇ ਕਹਿੰਦੇ ਪੁੱਛਿਆ ਵੀ ਕਦੋਂ ਤੱਕ ਟਿਕਤਾ ਐਲਾਨ ਹੋ ਸਕਦੀਆਂ ਨੇ ਹਾਲਾਂਕਿ ਸਿੱਧੀਆਂ ਗੱਲਾਂ ਕਰਦੇ ਨੇ ਪਰ ਕੋਰ ਸਿਆਸਤਦਾਨ ਦੀ ਤਰ੍ਹਾਂ ਇਸ ਵੇਲੇ ਮੁਹੰਮਦ ਸਦੀਕ ਵੱਚਰ ਦੇ ਹੋਏ ਨਜ਼ਰ ਆ ਰਹੇ ਨੇ ਚੰਗਾ ਮਾੜਾ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਕਹਿੰਦੇ ਦੋ ਕੰਨ ਬਖਸ਼ੇ ਨੇ ਇਧਰੋਂ ਸੁਣਦਾ ਤੇ ਇਧਰੋਂ ਕੱਢ ਦਿੰਦਾ ਪਰ ਹੁਣ ਲੋਕਾਂ ਦੀ ਸੇਵਾ ਕਰਨ ਦਾ ਮੇਰਾ ਅਗਲਾ ਟੀਚਾ ਹੈ ਰੋਟੀ ਮਹਾਰਾਜ ਨੇ ਚਲਾਈ ਜਰੂਰ ਹੋਈ ਆ ਪਰ ਹੁਣ ਦੇਖਣ ਯੋਗ ਹੋਗਾ ਕਿ ਫਰੀਦਕੋਟ ਦੇ ਵਿੱਚ ਪੰਜਾਬ ਦੇ ਨਾ ਵੱਡੇ ਕਲਾਕਾਰਾਂ ਦਾ ਮੁਕਾਬਲਾ ਕਿਵੇਂ ਹੁੰਦਾ ਹੈ ਕਰਮਜੀਤ ਤਨਮੋਲ ਹਰਾਜ ਗਾਇਕ ਖੰਸਰਾ ਜਹਾਂਸ ਤੇ ਪੰਜਾਬ ਦੇ ਦਿਲਾਂ ਦੀ ਧੜਕਨ ਮੁਹੰਮਦ ਸਦੀਕ ਅਗਰਾਮਣੋ ਸਾਹਮਣੇ ਹੁੰਦੇ ਨੇ ਤਾਂ ਆਪਣੇ ਆਪ ਦੇ ਵਿੱਚੋਂ ਫਰੀਦਕੋਟ ਪੰਜਾਬ ਦੀ ਸਭ ਤੋਂ ਹੌਟ ਸੀਟ ਮੰਨੀ ਜਾ ਸਕਦੀ ਹੈ ਤਾਂ ਹੁਣ ਅਗਲੇ 2 ਮਹੀਨੇ ਕਿਵੇਂ ਰਹਿੰਦੇ ਨੇ ਤੇ ਫਰੀਦਕੋਟ ਦੇ ਲੋਕ ਕਿੰਨੇ ਐਂਟਰਟੇਨ ਹੁੰਦੇ ਨੇ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕੈਮਰਾਮੈਨ ਰੌਸ਼ਨ ਹੈਪੀ ਤੇ ਸ਼ਾਹ ਨਵਾਜ਼ ਦੇ ਨਾਲ ਗਗਨ ਸ਼ਕਲਾ ਡੇਲੀ ਪੋਸਟ ਪੰਜਾਬੀ